ਸਿੱਖਾ ਜੀ ਮੈਂ ਤੁਹਾਡਾ ਆਪਣਾ ਵਾਲਾ ਪ੍ਰੀ ਸਿੰਘ ਕੋਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਲਾ ਗਰਦਾਸਪੁਰ ਦੇ ਕਸਬਾ ਕਲਨੌਰ ਨਜ਼ਦੀਕ ਪਿੰਡ ਸ਼ਾਲੇ ਚੱਕ ਦੇ ਵਿੱਚ ਸੋ ਕੁਦਰਤੀ ਮਾਰ ਨੇ ਤਾਂ ਕਾਫੀ ਜਿਹੜੇ ਘਰਾਂ ਨੂੰ ਜਿਹੜਾ ਆਪਣੀ ਲਪੇਟ ਦੇ ਵਿੱਚ ਲਿਆ ਸੀ ਪਰ ਇੱਥੇ ਜਿਹੜਾ ਹਰ ਦੀ ਮਾਰ ਤਾਂ ਚਲੋ ਇੰਨੀ ਨਹੀਂ ਹੈ ਇਸ ਪਿੰਡ ਨੂੰ ਪਈ ਪਰ ਬਰਸਾਤਾਂ ਦੀ ਮਾਰ ਜਿਹੜੀ ਆ ਉਹ ਜ਼ਰੂਰ ਜਿਹੜੀ ਆ ਕੱਚੇ ਮਕਾਨਾਂ ਨੂੰ ਪੈ ਜਾਂਦੀ ਆ ਸੋ ਪਾਣੀ ਦੇ ਨਾਲ ਜਦੋਂ ਬਰਸਾਤਾਂ ਹੁੰਦੀਆਂ ਨੇ ਤਾਂ ਤਕਰੀਬਨ ਜਿਹੜੇ ਕੱਚੇ ਮਕਾਨ ਹੁੰਦੇ ਨੇ ਤਾਂ ਉਹ ਤਾਂ ਚੁੰਦੇ ਨੇ ਪਰ ਇੱਥੇ ਜਿਹੜੀ ਕਾਫੀ ਦਿਨਾਂ ਤੱਕ ਜਿਹੜੀ ਬਰਸਾਤ ਹੁੰਦੀ ਰਹੀ ਉਸ ਨੇ ਜਿਹੜੇ ਸੋ ਤਕਰੀਬਨ ਜਿਹੜੇ ਪਿੰਡਾਂ ਦੇ ਵਿੱਚ ਤੁਸੀਂ ਆਮ ਹੀ ਜਿਹੜੇ ਘਰ ਦੇਖੇ ਨੇ ਕੁਝ ਹੀ ਹੱਦ ਤੱਕ ਜਿਹੜੇ ਕੱਚੇ ਮਕਾਨ ਜਿਹੜੇ ਨੇ ਰਹਿ ਚੁੱਕੇ ਨੇ ਬਾਕੀ ਤਾਂ ਜਿਹੜੀਆਂ ਕੁੱਟੀਆਂ ਜਿਹੜੀਆਂ ਨੇ ਬਣ ਚੁੱਕੀਆਂ ਨੇ ਪੱਕੇ ਘਰ ਹੋ ਚੁੱਕੇ ਨੇ ਤਾਂ ਸਮੇਂ ਸਰ ਜਿਹੜੀਆਂ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਗ੍ਰਾਂਟਾਂ ਮਹਈਆ ਕਰਾਈ ਜਾਂਦੀਆਂ ਤਾਂ ਉਹਨਾਂ ਦੇ ਨਾਲ ਵੀ ਜਿਹੜੇ ਕੱਚਾਂ ਤੋਂ ਪੱਕੇ ਮਕਾਨ ਜਿਹੜੇ ਬੰਦੇ ਆ ਰਹੇ ਨੇ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਜਿਹੜੀਆਂ ਤਸਵੀਰਾਂ ਜਰੂਰ ਆਪਣੇ ਦਰਸ਼ਕਾਂ ਜਿਹੜੀਆਂ ਸਾਂਝੀ ਕਰ ਦਿੱਤੀ ਜਾਣ ਸੋ ਇੱਕ ਹੀ ਕਮਰਾ ਪਰਿਵਾਰ ਦੇ ਕੋਲ ਉਸ ਦੇ ਵਿੱਚ ਹੀ ਜਿਹੜੀ ਆ ਰਸੋਈ ਦਾ ਵੀ ਜਿਹੜਾ ਇਹ ਕਿਸੇ ਦਾ ਵੀ ਕੰਮ ਜਿਹੜਾ ਸੋ ਸਤ ਦੀਆਂ ਮ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਹ ਵੀ ਇੱਕ ਕਾਨਿਆਂ ਦੀ ਜਿਹੜੀ ਆ ਲਾ ਕੇ ਫੱਟੀਆਂ ਲਗਾ ਕੇ ਜਿਹੜੀ ਆ ਉਸ ਨੂੰ ਜਿਹੜਾ ਬਿਲਕੁਲ ਜਿਹੜਾ ਕੀਤਾ ਗਿਆ ਵਾ ਸੋ ਕੋਈ ਟੈਲਾ ਵੀ ਨਹੀਂ ਜਿਹੜੀਆਂ ਆ ਆਪਾਂ ਕਹਿ ਸਕਦੇ ਆ ਕਿ ਛੱਤ ਤੇ ਇਹ ਫੱਟੀਆਂ ਦੇ ਨਾਲ ਜਿਹੜੀ ਆ ਛੱਤ ਜਿਹੜੀ ਆ ਕਵਰ ਕੀਤੀ ਗਈ ਸੋ ਇਦਾਂ ਦਾ ਸਮਾਂ ਜਿਹੜਾ ਬਹੁਤ ਹੀ ਪੁਰਾਣਾ ਜਿਹੜਾ ਪਹਿਲਾਂ ਜਿਹਦਾ ਚੱਲਦਾ ਸੀ ਕਾਨੇ ਜਾਂ ਫੱਟੀਆਂ ਲਗਾ ਕੇ ਉਸ ਤੋਂ ਬਾਅਦ ਟੈਲਾਂ ਵਾਲੇ ਜਿਹੜੇ ਮਤਲਬ ਨਵੇਂ ਤਰੀਕੇ ਨਾਲ ਜਿਹੜੇ ਮਕਾਨ ਜਿਹੜੇ ਬਣਨੇ ਚੱਲੂ ਐ ਸੋ ਸੋ ਬਹੁਤ ਕੁ ਕਹਿ ਸਕਨੇ ਕਲਮ ਲਾ ਕੇ ਜਿਹੜੀ ਕਵਰੇ ਦੀ ਹਾਲਤ ਜਿਹੜੀ ਕੋਈ ਬਹੁਤ ਹੀ ਜ਼ਿਆਦਾ ਵਧੀਆ ਨਹੀਂ ਆ ਉਹ ਬਰਸਤਾਂ ਦੇ ਵਿੱਚ ਜਿਹੜੀ ਆ ਆ ਤਰੀਰਾਂ ਤੁਸੀਂ ਦੇ ਸਕਦੇ ਜੋ ਦਰਜਾਂ ਜਿਹੜੀਆਂ ਨੇ ਉਹ ਵੀ ਜਿਹੜੇ ਆ ਆਪਣੇ ਜਿਹੜੀਆਂ ਹੌਂਦ ਜਿਹੜੀਆਂ ਛੱਡ ਚੁੱਕੀਆਂ ਨੇ ਮਤਲਬ ਇੱਥਾਂ ਬੈ ਚੁੱਕੀਆਂ ਨੇ ਕਮਰੇ ਦੇ ਵਿੱਚ ਵੀ ਸੋ ਬਹੁਤ ਜ਼ਿਆਦਾ ਕਹਿ ਸਕਦੀ ਮਨਰਦਾ ਜਿਹੜੀਆਂ ਕਮਰੇ ਦੀਆਂ ਜਿਹੜੀਆਂ ਲੰਮੇ ਸਮੇਂ ਚੱਲਣ ਵਾਲੀਆਂ ਨਹੀਂ ਨੇ ਸੋ ਪਰਿਵਾਰਕ ਮੈਂਬਰ ਸਾਡੇ ਨਾਲ ਨੇ ਗੱਲਬਾਤ ਜ਼ਰੂਰ ਹੋਣਾ ਦੇ ਨਾਲ ਕਰ ਲੈਣੇ ਸੋ ਇਹ ਕੋਈ ਜਿਹੜੀਆਂ ਅਬੂਏ ਦੀਆਂ ਤਸਵੀਰਾਂ ਵੀ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਜਿਹੜੀਆਂ ਸਾਂਝੇ ਕਰ ਦੇਣੀ ਚਾਹੁੰਦੇ ਆ ਸੋ ਬੂਹਾ ਵੀ ਜਿਹੜਾ ਵਾ ਆਪਣੀ ਮੋਲ ਤੋਂ ਜਿਹੜੀ ਆ ਪਗਾ ਚੁੱਕਾ ਵਾ ਕੋਈ ਏਡੀ ਮਜ਼ਬੂਤੀ ਕਰਨੀ ਹੈ ਸੋ ਬਾਹਰ ਦੀਆਂ ਤਸਵੀਰਾਂ ਵਿੱਚ ਜਿਹੜੀਆਂ ਤੁਸੀਂ ਜਿਹੜੀਆਂ ਦੇਖ ਰਹੇ ਜੋ ਕੱਚਾ ਘਾਰੇ ਦੀ ਜਿਹੜੀ ਚਰਾਈਆਂ ਆਪਣੀ ਜਿਹੜੀ ਆ ਘਾਰਾ ਵੀ ਜਿਹੜੀ ਆਪਣੀ ਜਿਹੜੀ ਆ ਮਨਾਰ ਜਿਹੜੀ ਆ ਉਹ ਪਗਾ ਚੁੱਕਾ ਬਿਲਕੁਲ ਅਖਸਤਾ ਹਾਲਤ ਹੋ ਚੱਕੀ ਦੇ ਰਹੇ ਨੇ ਕੱਟਾ ਜਿਹੜਾ ਜਿਹੜਾ ਡਿਕਣਾ ਜਿਹੜਾ ਚੱਲੂ ਹੋ ਚੁੱਕਾ ਬਿਲਕੁਲ ਮਲਾ ਕਹਿ ਸਕਦੇ ਜਿੰਨੀ ਇਹਦੀ ਕਮਰੇ ਦੀ ਜਿਹੜੀ ਆਪਣੀ ਸੀਮਾ ਸੀ ਜਿੰਨੀ ਇਹਦੀ ਮਨਾਰ ਸੀ ਉਹ ਤਾਂ ਜਿਹੜੀ ਆ ਪਗਾ ਚੁੱਕਾ ਸਾਡੇ ਨਾਲ ਪਰਵਾਰਕ ਮੈਂਬਰ ਮੌਜੂਦ ਨੇ ਤੇ ਕੁਝ ਪਿੰਡ ਦੇ ਵੀ ਲੋਕ ਨੇ ਜਿਹੜੇ ਮੌਜੂਦ ਨੇ ਸਤਿਗੁਰ ਜੀ ਸਤਿਗੁਰ ਜੀ ਹਾਂਜੀ ਮੈਂ ਫੇਂਡਿਸ਼ਾਲੇ ਚੱਕ ਤੋਂ ਆ ਮੈਨਾਂ ਜੇ ਲਾਗੇ ਰਹਿਨੀ ਆ ਮੈਨੂੰ ਲੱਗ ਰਿਹਾ ਇਹਨਾਂ ਦਾ ਕੋਈ ਵੀ ਨਹੀਂ ਇਹਨਾਂ ਵਾਲਾ ਆ ਮੰਨਿਆ ਜਿਹੜੇ ਬਾਲਿਆਂ ਵਾਲੇ ਟੈਲਾਂ ਵਾਲੇ ਆ ਉਹ ਠੱਠੇ ਉਹਨਾਂ ਦੀਆਂ ਗਰੰਟੀਆਂ ਮਿਲ ਗਈਆਂ ਇਹਨਾਂ ਨੂੰ ਵਿਚਾਰਿਆਂ ਨੂੰ ਕਿਸੇ ਨੇ ਗਰੰਟੀ ਨਹੀਂ ਦਿੱਤੀ ਨਾ ਕੋਈ ਇਹਨਾਂ ਦੇ ਘਰ ਵੀ ਵੇਖਣ ਨਹੀਂ ਆਇਆ ਇਹਨਾਂ ਦਾ ਬਹੁਤ ਬੁਰਾ ਹਾਲ ਆ ਇਹਨਾਂ ਦੀ ਸੁਣਵਾਈ ਹੋ ਜੇ ਬਰ ਸਵਾਤਾਂ ਦਾ ਚਲੋ ਕੁਦਰਤੀ ਮਾਰਤਾ ਹੋਣ ਵਜਈਆ ਪਰ ਪਹਿਲੇ ਜਦੋਂ ਸਮੇ ਰਾਇਆ ਤਾਂ ਇਨੇ ਚ ਅੱਧੀ 10 ਮਿੰਟ ਦਾ ਭਰੀਆਂ ਨੇ ਕਮਰੇ ਕਰੇ ਦੀ ਚਰਾਈਆਂ ਉਦੋਂ ਤੋਂ ਹੀ ਇਹ ਫਾਈਲਾਂ ਜਿਹੜੀਆਂ ਕੱਚੇ ਜਿਹੜੇ ਮਕਾਨਾਂ ਨਹੀਂ ਪੱਕੇ ਹੋਣ ਦੀਆਂ ਦਿੰਦੇ ਰਹਿਆ ਫਾਈਲਾਂ ਬਾਅਦ ਚ ਲੈ ਕੇ ਫੇਲਾ ਜਮਾ ਕਰ ਲਿੰਦੇ ਰਹਿਆ ਤੇ ਬਾਅਦ ਚ ਆਖਣਾ ਤੁਹਾਡੀਆਂ ਕੈਂਸਲ ਹੋ ਗਈਆਂ ਵਾ ਜਿਹੜੇ ਚੰਗੇ ਆ ਜਿਹੜੇ ਮਤਲਬ ਮੋਤਵੇਰ ਬੰਦੇ ਆ ਉਹ ਦੂਜਿਆਂ ਦੀਆਂ ਫਾਈਲਾਂ ਕਰ ਦਿੰਦੇ ਰਹੇ ਤੇ ਇਹਨਾਂ ਦੀਆਂ ਵਿਚਾਰਿਆਂ ਨੇ ਇਹਨਾਂ ਨੇ ਕਿਹਾ ਮਾਂ ਇਹਨਾਂ ਦੀ ਮਰ ਗਈ ਆ ਇੱਕ ਭਰਾ ਵਾ ਇੱਕ ਪਿਓ ਵਾ ਬੁਢੜਾ ਜਾ ਉਹ ਵਿਚਾਰਾ ਸਾਈ ਜੜੀ ਕੰਮ ਕਰੀਂਦਾ ਜਿੰਨੀ ਕੁ ਕਮੋਲੇ ਉਹਨੇ ਕ ਖਾ ਲਿੰਦੇ ਆ ਕਮਰੇ ਇਹਨਾਂ ਨੇ ਕਿੱਥੋਂ ਪਾਉਣੇ ਵਿਚਾਰੇ ਨੇ ਮਤਲਬ ਜਿਹੜੀ ਗ੍ਰਾਂਟਾਂ ਦੀ ਕੱਚੇ ਮਕਾਨਾਂ ਦੀ ਪਰ ਭਾਈ ਉਹ ਬਣੀਆਂ ਆ ਹਨ ਕੁਝ ਬਣੀਆਂ ਆਂ ਪਿੰਡ ਦੇ ਵਿੱਚ ਹਾਂ ਬਣੇ ਆ ਕਈਆਂ ਹਦੋਂ ਵਾ 15 20 ਕੋ ਮਕਾਨ ਤਾਂ ਹੁਣੇ ਬਣੇ ਆ ਪਿਛੇ ਦੇ ਆ ਮਤਲਬ ਕਿ ਹਰੋਂ ਤੋਂ ਪਹਿਲਾਂ ਤੇ ਕਈ ਹੁਣ ਵੀ ਲੋਕਾਂ ਦੀਆਂ ਫਾਈਲਾਂ ਜਿਹੜੀਆਂ ਆਈਆਂ ਨਾ ਆਏ ਆ ਪਰ ਇਹਨਾਂ ਨੂੰ ਵਿਚਾਰਿਆਂ ਨੂੰ ਗਰੀਬਾਂ ਨੂੰ ਕਹਿੰਦੇ ਜਿਹੜੇ ਨਹੀਂ ਬੰਨ੍ਹ ਤੁਰਨੇ ਸਿਰ ਨਹੀਂ ਕਿਹਜੇ ਨਾਲ ਤੁਰਦਾ ਉਹ ਵਿਚਾਰੇ ਆਪਣੀ ਮਿਹਨਤ ਕਰਦੇ ਆ ਤੇ ਉਹਨਾਂ ਨੂੰ ਕਹਿੰਦੇ ਸਾਡੀਆਂ ਫਾਈਲਾਂ ਕੈਨਸਲ ਹੋ ਗਈ ਜੇ ਤੂੰ ਤੁਸੀਂ ਮਤਲਬ ਜਾ ਕੇ ਅਧਿਕਾਰੀਆਂ ਨੂੰ ਰਾਬਤਾ ਕਰਦੇ ਕੀ ਜਵਾਬ ਉਹ ਇਹ ਹੁੰਦੇ ਆ ਤੁਹਾਡੀਆਂ ਫਾਈਲਾਂ ਆ ਜੀ ਆ ਨੀ ਜਮਾ ਨਹੀਂ ਹੋਣਾ ਤੇ ਮੋਰ ਵੀ ਰਹਾਂ ਦੇ ਕੈਨਸਲ ਹੋ ਗਏ ਤਾਂ ਫਿਰ ਕੀ ਕਰਨਾ ਹੁੰਦਾ ਕਿਹੜੇ ਕਿਹੜੇ ਕਾਗਜ਼ ਜਿਹੜੇ ਤੁਹਾਡੇ ਡਾਕੂਮੈਂਟ ਜਿਹੜੇ ਲਗਾਏ ਜਾਂਦੇ ਆ ਆਧਾਰ ਕਾਰਡ ਲਾਇਆ ਜਾਂਦਾ ਵਾ ਇਹਨਾਂ ਦੇ ਡੈਰੀ ਦੀ ਫੋਟੋ ਮਰਜ਼ ਆਧਾਰ ਕਾਰਡ ਪਿੰਨ ਕਾਰਡ ਸਾਰੇ ਪ੍ਰੂਫ ਸਾਰੇ ਲੈਂਦੇ ਆ ਪਰ ਬਾਅਦ ਚ ਕੈਨਸਲ ਕਰ ਦਿੰਦੇ ਪਤਾ ਨਹੀਂ ਕੀ ਹੁੰਦਾ ਹਾਂ ਹੁਣ ਜਿਹੜੇ ਪਰਿਵਾਰਕ ਮੈਂਬਰ ਨੇ ਇਹਦੇ ਵਿੱਚ ਕਿਵੇਂ ਸਾਰੀ ਗੁਜ਼ਰ ਕਿਵੇਂ ਚੱਲ ਗਈ ਗੁਜ਼ਾਰਾ ਇਦਾਂ ਹੀ ਭਰਾ ਇਹ ਕਿਹਾ ਇੱਕ ਹੈਗਾ ਵਾ ਡੈਰੀ ਇਹਨਾਂ ਦਾ ਉਹ ਵਿਚਾਰਾ ਮਾੜੀ ਮੋਟੀ ਝਾੜੀ ਜਪਾ ਲਾਉਂਦਾ ਵਾ ਸੋ ਓਹ ਰੋਟੀ ਪਾਣੀ ਖਾਈ ਜਾਂਦੇ ਆ ਕੁੜੀ ਵਿਚਾਰੀ ਆ ਰੋ ਕੇ ਰੇ ਕਰ ਭਾਂਡੇ ਮਾਇ ਲੈ ਕੇ ਰੇ ਕਰ ਬਰਤਨ ਸਾਉ ਕੱਪੜੇ ਧੋਰੇ ਜਾਂ ਇਦਾਂ ਕੰਮ ਕਰਕੇ ਸਪਾਈਆਂ ਕਰਕੇ ਆਪਣਾ ਟਾਈਮ ਗੁਜ਼ਾਰਾ ਕਰਦੇ ਉਹ ਫਿਰ ਸਪਾਈਆਂ ਕਰਨਾ ਜਾਓ ਤਾਂ ਥੋੜਾ ਬੋਤਾ ਇਕੱਟਾ ਜਿਹੜਾ ਥੋੜਾ ਬੋਤਾ ਇਹ ਵਿਚ ਆਪਣੇ ਚੌਕੇ ਚੁੱਲ੍ਹੇ ਰਹੀ ਆ ਹੋਰ ਕਮਰਿਆਂ ਜੋਗਾ ਸਖਰਚਾ ਥੋੜੀ ਆਉਂਦਾ ਵਾ ਉਹ ਅੰਦਰ ਦੀ ਮਹਾਲਤ ਦੇਖਿਆ ਉਹਦੇ ਵਿੱਚ ਪਰਿਵਾਰਕ ਮੈਂਬਰ ਬਹਿਣ ਦੇ ਵਿੱਚ ਜਿਹੜਾ ਸਾਰਾ ਰੋਟੀ ਦਾ ਵੀ ਟੁਕਦਾ ਵੀ ਸਾਰਾ ਹਾਂਜੀ ਇਦਾਂ ਹੀ ਰਹਿੰਦੇ ਆ ਜਦੋਂ ਬਰਸਾਤਾ ਪਈਆ ਉਦੋਂ ਵਿੱਚ ਬਹੁਤੀ ਬੁਰੀ ਹਾਲ ਸੀ ਕੀ ਕਰਨਾ ਫਿਰ ਗੁਜ਼ਾਰਾ ਤਾਂ ਕਰਨਾ ਹੀ ਆ ਇਸ ਕਾ ਕਹਿਲਾ ਤਰਪਾਲ ਲਿਆ ਕੇ ਉੱਤੇ ਪਾਈ ਆ ਵੀ ਕਿਤੇ ਸਾਡਾ ਡੇਕਣਾ ਪਏ ਜੇ ਤਰਪਾਲ ਨਾ ਲਿਆ ਕੇ ਪਾਉਂਦੇ ਤਾਂ ਬੇਸ਼ੱਕ ਪਾਉ ਥੱਲੇ ਆ ਜਾ ਤਰਪਾਲ ਮਨ ਲੋ ਕਹਿੰਦੇ ਦਿੱਤੀ ਕਿ ਜਾਂ ਆਪਣੇ ਲਈ ਨਹੀਂ ਇਹਨਾਂ ਨੇ ਆਪ ਆਪਣੇ ਵਿਚਾਰਿਆਂ ਨੇ ਗੁਜ਼ਾਰਾ ਇੱਕ ਆਪਣੀ ਰੋਟੀ ਦੇ ਖਰਚੇ ਵੀ ਚੋਂ ਪੈਸੇ ਕੱਢ ਕੇ ਵਿਚਾਰਿਆਂ ਲਿਆਂਦੀ ਆ ਕੀ ਪਤਾ ਉਸ ਦਿਨ ਉਹਨੇ ਰੋਟੀ ਵੀ ਖਾਧੀ ਆ ਕਿ ਨਹੀਂ ਖਾਧੀ ਤਰਪਾਲ ਲਿਆ ਕੇ ਪਾ ਲਈ ਉਦਾਂ ਹੀ ਨਹੀਂ ਸੋងਗੇ ਸ਼ੋਸ਼ਣ ਬਲੋ ਜਾਂ ਹੋਰ ਜਿਹੜੀ ਸਸਤਾ ਲੋ ਤਰਪਾਲਾਂ ਦੀ ਇੰਨੀ ਪਹੁੰਚ ਹੈ ਮਨ ਲੋ ਟਰੱਕ ਆਇਆ ਆਇਆ ਜ਼ਰੂਰ ਆ ਵੀਰ ਪਰ ਇਹਨਾਂ ਤੱਕ ਨਹੀਂ ਆਇਆ ਇਹਨਾਂ ਤੱਕ ਨਹੀਂ ਆਈਆਂ ਤਰਪਾਲਾਂ ਆਈਆਂ ਪਰ ਇਹਨਾਂ ਤੱਕ ਨਹੀਂ ਆਈਆਂ ਹੋਰ ਤਾਂ ਜਿਹੜੇ ਲੋਕ ਜਿਹੜੇ ਪਿੰਡ ਦੇ ਵਿੱਚ ਉਹਨਾਂ ਨੂੰ ਤਾਂ ਮਿਲੀਆਂ ਹੋਣਗੀਆਂ ਹਾਂ ਕਈਆਂ ਕਈਆਂ ਨੂੰ ਮਿਲੀਆਂ ਵਾ ਪਰ ਇਹਨਾਂ ਨੂੰ ਵਿਚਾਰਿਆਂ ਨੂੰ ਮਿਲੀਆਂ ਹਾਂ ਮੈਂ ਇਹਨਾਂ ਦੇ ਲੱਗੇ ਰਹੀ ਨਹੀਂ ਆ ਪਰ ਇਹਨਾਂ ਨੂੰ ਨਹੀਂ ਮਿਲੀਆਂ ਕਿੱਦੋਂ ਦਾ ਸਮਾਂ ਜਦੋਂ ਇੱਥੇ ਪਾਣੀ ਪਿੰਡ ਦੇ ਵਿੱਚ ਪਹੁੰਚਿਆ ਜਾਂ ਕਿਵੇਂ ਸਰ ਨਹੀਂ ਪਾਣੀ ਪਹੁੰਚਿਆ ਨਹੀਂ ਚਾਰ ਸਫੇਰੇ ਪਿੰਡ ਦਾ ਪਾਣੀ ਹੈਗਾ ਪਰ ਬਰਸਾਤ ਉਸ ਤੋਂ ਬੜੀ ਹੋਣੀ ਹਾਂ ਬਰਸਾਤ ਤੋਂ ਢੀ ਹੋੜਾ ਕਰਕੇ ਬਹੁਤੀ ਮਤਲਬ ਇਹ ਆਇਆ ਹੋਇਆ ਕਮ ਸੰਪਰਕ ਦਾ ਜਿਹੜਾ ਸੜਕਾਂ ਦਾ ਸਾਰਾ तकरीबन ਟੁੱਟੀ ਗਿਆ ਹੈ ਮਤਲਬ ਹਾਂ ਟੁੱਟ ਗਿਆ ਹੈ ਸਰ ਸੰਪਰਕ ਸਾਰਾ ਟੁੱਟ ਗਿਆ ਹੈ ਆ ਸਾਡੇ ਲਾਗੇ ਇੱਕ ਮਤਲਬ ਵਿਆਹ ਹੀ ਉਹਨਾਂ ਨੇ ਵਿਚਾਰਿਆਂ ਨੇ ਕਿਸ ਤੰਗਾ ਲਿਆ ਕੇ ਤੇ ਕੁੜੀ ਦੇ ਮਾਪੇ ਉਹਨੂੰ ਉੱਥੇ ਖੜਕੇ ਤੇ ਮਤਲਬ ਉਹਨਾਂ ਨੇ ਵਿਆਹ ਕੀਤਾ ਕਿਉਂਕਿ ਉਹ ਹੁਣ ਕਰ ਨਹੀਂ ਸਕਦੇ ਹਟਾ ਨਹੀਂ ਸਕਦੇ ਵਿਆਹ ਨਾਲ ਦਿੱਤਾ ਹੈ ਤੇ ਫਿਰ ਸਹਾ ਨਹੀਂ ਨਾ ਪੰਡਿਆ ਜਾਂਦਾ ਪਰ ਬਹੁਤ ਸੰਪਰਕ ਸਾਰਾ ਟੁੱਟਾ ਹੈ ਕਿਰਦਾਨੀ ਸਜਦਾ ਸਮਾਜ ਸੇ ਵੀ ਸਸਤਾ ਲੱਗਿਆ ਪਿੰਡ ਤੱਕ ਪਹੁੰਚ ਹੁੰਦੀ ਸੀ ਹੁੰਦੀ ਰਹੀ ਆ ਪਰ ਜਿਹੜੇ ਕਈ ਭੈਣ ਭਰਾਵਾਂ ਚੰਗੇ ਆ ਜਿਨ੍ਹਾਂ ਦੇ ਘਰ ਸਭ ਕੁਝ ਹੀ ਉਹ ਪਿਛਾਂ ਵੀ ਮੋੜ ਦਿੰਦੇ ਰਿਹਾ ਕਈ ਜੇ ਵੀ ਜਾਂਦੇ ਰੇ ਰੋਟੀ ਪਾਣੀ ਪਕਾਇਆ ਜਿਹੜਾ ਹੀ ਉਹ ਜੇ ਵੀ ਜਾਂਦੇ ਰਹਾ ਤੇ ਹੁਣ ਭੈਣ ਸਾਡੀ ਪੜਦੀ ਐ ਤੇ ਜਿਹੜਾ ਵੀਰ ਉਹ ਕੰਮ ਤੇ ਜਾਂਦਾ ਇੱਕ ਕੁਛ ਤਰੀ ਕੰਮ ਨਹੀਂ ਕਰਦਾ ਨਹੀਂ ਅਗਰ ਕੀ ਕਰਨਾ ਵਾ ਇਹ ਵਿਚਾਰੀ ਮਾੜਾ ਮੋਟਾ ਆਪਣਾ ਘਰ ਕਰਦੀ ਐ ਕੰਮ ਨਾਲ ਪੜਦੀ ਵੀ ਆ ਤੇ ਭਰਾ ਜਿਹੜਾ ਉਹ ਕੰਮ ਤੇ ਜਾਂਦਾ ਥੋੜਾ ਬੋਤਾ ਨੂੰ ਦੇਂਦਾ ਨੂੰ ਸਕੂਲੋਂ ਵੀ ਕੋਈ ਸੂਚ ਨਹੀਂ ਮਿਲਦੀ ਹਾਂਜੀ ਸੋ ਦਿਨਾਂ ਤੋਂ ਭੈਣਾਂ ਨਾਲ ਜ਼ਰੂਰ ਗੱਲਬਾਤ ਕਰ ਲੈਣੇ ਆ। ਸਿੱਸੀ ਗੱਲ ਕੀ ਨਾ ਮੈਂ ਨਾ ਸੁਮਨ ਜੀ ਕੀ ਇਸ਼ਤਰੀ ਕਰਦੇ ਹਾਂਜੀ